ਭਗਵੰਤ ਮਾਨ ਵੈਸੇ ਤਾਂ ਸਹੀ ਕਹਿ ਰਿਹਾ ਹੈਗਾ, ਪਰ ਭਗਵੰਤ ਮਾਨ ਨੂੰ ਇਹ ਵੀ ਚਾਹੀਦਾ ਜੇ ਹੋਰ ਪਾਰਟੀਆਂ ਨਹੀਂ ਕਰ ਸਕੀਆਂ,
ਖਾਸ ਤੌਰ ਤੇ ਰਾਜੇ ਵੜਿੰਗ ਐਡਾ ਹੰਕਾਰ ਹੈ, ਧੌਣ ਚ ਕਿੱਲਾ ਹੈ, ਉਹ ਵੀਹ ਤਰੀਕ ਨੂੰ ਦੋ ਨੰਬਰ ਵਾਲਾ ਬਟਨ ਦੱਬ ਕੇ ਧੌਣ ਚੋਂ ਕਿੱਲਾ ਨਿਕਲ ਜਾਊਗਾ।
ਜਿਵੇਂ ਕਿ aamaadmiparty, Bharatiya Janata party, Congress party ਅਤੇ ਚੌਥੀ ਪਾਰਟੀ ਬਹੁਜਨ ਸਮਾਜ ਪਾਰਟੀ, ਕਿਉਂਕਿ ਇਹਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਬਹੁਤਾ ਫਰਕ ਨਹੀਂ ਪੈਣਾ, ਕੋਈ ਜਿੱਤੇ ਕੋਈ ਹਰੇ, ਕਿਉਂਕਿ ਜਿਹੜੀਆਂ ਚੋਣਾਂ ਹੋ ਰਹੀਆਂ ਹਨ, ਇਸ ਤੋਂ ਪਹਿਲਾਂ ਪੰਚਾਇਤੀ ਚੋਣਾਂ ਵੀ ਹੋ ਕੇ ਹਟੀਆਂ ਹਨ, ਹੁਣ ਹੁਣ ਜਿਮਨੀ ਚੋਣਾਂ ਹੋ ਰਹੀਆਂ ਹਨ, ਉਸ ਤੋਂ ਬਾਅਦ ਕਮੇਟੀਆਂ ਦੀਆਂ ਚੋਣਾਂ ਵੀ ਆਉਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਵੀਹ ਨਵੰਬਰ ਦੋ ਹਜ਼ਾਰ ਚੌਵੀ ਨੂੰ ਜਿਮਨੀ ਚੋਣਾਂ ਹੋ ਰਹੀਆਂ ਹਨ, ਜਿਹੜੀਆਂ ਕਿ ਪੰਜਾਬ ਦੀ ਸਿਆਸਤ ਦੇ ਵਿੱਚ, ਰਾਜਨੀਤੀ ਦੇ ਵਿੱਚ ਇੱਕ ਤਰ੍ਹਾਂ ਦਾ ਘਮਸਾਨ ਮੱਚਿਆ ਹੋਇਆ ਹੈ। ਹਰ ਇੱਕ ਪਾਰਟੀ, ਸਾਰੀਆਂ ਹੀ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ ਹਨ, ਜਿਵੇਂ ਕਿ aamaadmiparty, Bharatiya Janata party, Congress party ਅਤੇ ਚੌਥੀ ਪਾਰਟੀ ਬਹੁਜਨ ਸਮਾਜ ਪਾਰਟੀ। ਇਹ ਚਾਰੇ ਪਾਰਟੀਆਂ ਨੈਸ਼ਨਲ ਪਾਰਟੀਆਂ ਹੀ ਹਨ, ਜਿਹੜਾ ਕਿ ਇਹ ਜਿਮਨੀ ਚੋਣਾਂ ਦੇ ਵਿੱਚ ਹਿੱਸਾ ਲੈ ਰਹੀਆਂ ਹਨ। ਜਿਵੇਂ ਕਿ shiromaniakalidal ਬਾਦਲ ਇਸ ਵਾਰ ਇਹਦੇ ਵਿੱਚ ਹਿੱਸਾ ਨਹੀਂ ਲੈ ਰਿਹਾ, ਇੱਕ ਜਾਣੇ ਕਿ ਬਹੁਤ ਹੀ ਮੰਦਭਾਗੀ ਗੱਲ ਹੀ ਹੈ। ਦੂਜੀ ਗੱਲ ਇਹ ਵੀ ਹੈ, ਪੰਜਾਬ ਦੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਕਿਉਂਕਿ ਜਿਹੜੀਆਂ ਚੋਣਾਂ ਹੋ ਰਹੀਆਂ ਹਨ, ਇਸ ਤੋਂ ਪਹਿਲਾਂ ਪੰਚਾਇਤੀ ਚੋਣਾਂ ਵੀ ਹੋ ਕੇ ਹਟੀਆਂ ਹਨ, ਹੁਣ ਹੁਣ ਜਿਮਨੀ ਚੋਣਾਂ ਹੋ ਰਹੀਆਂ ਹਨ, ਉਸ ਤੋਂ ਬਾਅਦ ਕਮੇਟੀਆਂ ਦੀਆਂ ਚੋਣਾਂ ਵੀ ਆਉਂਦੀਆਂ ਹਨ। ਪੰਜਾਬ ਦੇ ਲੋਕਾਂ ਨੂੰ ਇਹਦੇ ਵਿੱਚ ਜ਼ਿਆਦਾ ਦਿਲਚਸਪੀ ਨਹੀਂ ਲੈਣੀ ਚਾਹੀਦੀ, ਕਿਉਂਕਿ ਇਹਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਬਹੁਤਾ ਫਰਕ ਨਹੀਂ ਪੈਣਾ, ਕੋਈ ਜਿੱਤੇ ਕੋਈ ਹਰੇ, ਕਿਸੇ ਨੂੰ ਬਹੁਤਾ ਫਰਕ ਨਹੀਂ ਪੈਣਾ, ਕਿਉਂਕਿ ਚਾਹੇ ਪੰਜਾਬ ਸਰਕਾਰ ਹੈ ਚਾਹੇ ਸੈਂਟਰ ਸਰਕਾਰ ਹੈ, ਪੰਜਾਬ ਦੇ ਲਈ ਕਿੰਨਾ ਕੁ ਕੰਮ ਕਰ ਰਹੀ ਹੈ, ਇਹਨਾਂ ਦੇ ਕੋਲ ਅਜੇ ਕੋਈ ਏਜੰਡਾ ਵੀ ਨਹੀਂ ਹੈ। ਜਿਵੇਂ ਕਿ ਭਗਵੰਤ ਮਾਨ ਇਹ ਗੱਲ ਵਾਰ-ਵਾਰ ਦੁਹਰਾ ਰਿਹਾ ਹੈ ਕਿ ਅਮੈਰਿਕਾ ਦਾ ਮੰਗਲ ਗ੍ਰਹਿ 'ਤੇ ਜ਼ਮੀਨਾਂ ਖਰੀਦਣ ਦੀ ਗੱਲ ਕਰਦਾ ਜਾਂ ਉੱਥੇ ਪਿੰਡ ਵਸਾਉਣ ਦੀ, ਸ਼ਹਿਰ ਵਸਾਉਣ ਦੀ ਗੱਲ ਕਰਦਾ, ਸਾਡੇ ਕੋਲੋਂ ਅਜੇ ਛੱਪੜ ਅਤੇ ਟੋਭੇ ਹੀ ਨਹੀਂ ਠੀਕ ਹੋਏ। ਭਗਵੰਤ ਮਾਨ ਵੈਸੇ ਤਾਂ ਸਹੀ ਕਹਿ ਰਿਹਾ ਹੈਗਾ, ਪਰ ਭਗਵੰਤ ਮਾਨ ਨੂੰ ਇਹ ਵੀ ਚਾਹੀਦਾ, ਜੇ ਹੋਰ ਪਾਰਟੀਆਂ ਨਹੀਂ ਕਰ ਸਕੀਆਂ, ਚਲੋ ਇਹ ਤੁਸੀਂ ਕਰਕੇ ਦਿਖਾ ਦਿਓ, ਅਸੀਂ ਤੁਹਾਡਾ ਅਸੀਂ ਧੰਨਵਾਦ ਕਰਾਂਗੇ। ਅਗਰ ਤੁਸੀਂ ਇੰਨਾ ਕੰਮ ਹੋਰ ਪਾਰਟੀਆਂ ਨਹੀਂ ਕਰ ਸਕੀਆਂ, ਤੁਸੀਂ ਕਰਕੇ ਦਿਖਾ ਦਿਓ। ਬਾਕੀ Tringle Party Of Punjab ਜਿਹੜੀ ਕਿ ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ, ਪੰਜਾਬ ਦੇ ਲੋਕਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ, ਤੁਸੀਂ ਇਹਨਾਂ ਨੂੰ ਵੀ ਕਿੰਨੇ ਵਾਰ ਮੌਕਾ ਦੇ ਚੁੱਕੇ ਹੋ। ਤੁਸੀਂ Tringle Party Of Punjab ਦੇ ਏਜੰਡਿਆਂ ਨੂੰ, ਜਿਹੜੇ ਕਿ ਲੋਕਾਂ ਲਈ ਬਹੁਤ ਹੀ ਵਧੀਆ ਹਨ, ਜਿਵੇਂ ਕਿ ਹਰ ਇੱਕ ਨੂੰ ਘਰ ਬਣਾ ਕੇ ਦੇਣਾ, ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਅਠਾਰਾਂ ਸਾਲ ਤੱਕ ਐਜੂਕੇਸ਼ਨ ਫਰੀ ਦੇਣੀ, ਲਾਈਫ ਟਾਈਮ ਸਿਹਤ ਸਹੂਲਤਾਂ ਦੇਣੀਆਂ, ਸੱਤਰ ਸਾਲ ਤੋਂ ਪਲੱਸ ਵੀਹ ਹਜ਼ਾਰ ਪੈਨਸ਼ਨ ਦੇਣੀ, ਖੇਤੀਬਾੜੀ ਨੂੰ ਮੈਨੇਜਮੈਂਟ ਵਿੱਚ ਲੈ ਕੇ ਆਉਣਾ, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਲਾਗੂ ਕਰਨਾ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਤੁਸੀਂ ਵੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰੋ, ਕਿਉਂਕਿ ਹਮੇਸ਼ਾ ਹੀ ਬਰਾਬਰਤਾ ਦੀ, ਇਕੁਅਲਟੀ ਦੀ ਗੱਲ ਕਰਦੀ ਹੈ, ਮੈਨੇਜਮੈਂਟ ਦੀ ਗੱਲ ਕਰਦੀ ਹੈ, ਡਿਸਿਪਲਨ ਦੀ ਗੱਲ ਕਰਦੀ ਹੈ, ਯੂਨਿਟੀ ਆਫ ਪੰਜਾਬ ਦੀ ਗੱਲ ਕਰਦੀ ਹੈ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ ਤੋਂ ਸੰਪਰਕ ਕਰ ਸਕਦੇ ਹੋ। ਸਾਡਾ YouTube channel Tringle Party of Punjab ਅਤੇ Sohna Punjab ਹੈ। ਫੇਸਬੁੱਕ ਪੇਜ ਵੀ ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫਾਲੋ ਕਰੋ, ਤਾਂ ਜੋ ਸਾਡੀ ਅਗਲੀ ਵੀਡੀਓ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।